ਆਮ ਆਦਮੀ ਪਾਰਟੀ ਦੇ ਵਿੱਚ ਨਵਾਂ ਰਫੜ, ਨਵੀਂ ਬਗਾਵਤ। ਦਿੱਲੀ ਦੀ ਦਖਲਅੰਦਾਜ਼ੀ ਤੋਂ ਅੱਕੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਛੱਡਣ ਲੱਗੇ ਅਹੁਦੇ। ਆਮ ਆਦਮੀ ਪਾਰਟੀ ਦੀਆਂ ਤਾਣੀਆਂ ਜਿਵੇਂ ਜਿਵੇਂ 2027 ਨੇੜੇ ਆਉਂਦੀ ਜਾਂਦੀ ਹੈ, ਉਵੇਂ ਉਵੇਂ ਉਲਝਦੀਆਂ ਜਾਂਦੀਆਂ। ਅਚਾਨਕ ਇੱਕ ਅਸਤੀਫਾ ਆਇਆ। ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ ਤੇ ਦੱਸਿਆ ਜਾਂਦਾ ਹੈ ਕਿ ਉਹ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਸੱਜੀ ਖੱਬੀ ਅੱਖ ਨੇ, ਅੱਖ ਦੇ ਤਾਰੇ ਨੇ। ਉਹਨਾਂ ਦਾ ਅਸਤੀਫਾ ਆਇਆ। ਉਹਨਾਂ ਦੇ ਅਸਤੀਫੇ ਦੇ ਕੀ ਮਾਇਨੇ ਨਿਕਲਣ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਅੱਜ ਕੱਲ੍ਹ ਵਾਕਈ ਜੇ ਤੁਸੀਂ ਅਖਬਾਰਾਂ ਚੱਕ ਕੇ ਦੇਖ ਲਓ, ਚੈਨਲ ਚੱਕ ਕੇ ਦੇਖ ਲਓ, ਤੁਹਾਨੂੰ ਇੱਕ ਜਾਂ ਦੋ ਬੰਦਿਆਂ ਤੋਂ ਵੱਧ ਕੋਈ ਸਰਗਰਮ ਨਜ਼ਰ ਨਹੀਂ ਆਉਂਦਾ, ਕਿਉਂਕਿ ਦਿੱਲੀ 'ਚ ਚੋਣਾਂ ਹੋ ਰਹੀਆਂ ਨੇ। ਉਹਨਾਂ ਤੋਂ ਪਹਿਲਾਂ ਵੀ, ਚੋਣਾਂ ਤੋਂ ਪਹਿਲਾਂ ਵੀ ਜਿਹੜਾ ਕੋਈ ਬਹੁਤੀ ਸਰਗਰਮੀ ਨਹੀਂ ਸੀ। ਪੰਜਾਬ ਸਕੱਤਰੇਤ ਸੁੰਨ ਸਰਾਂ ਸੀ। ਸੁੰਨ ਸਰਾਂ ਹੋਣ ਦੇ ਕਾਰਨ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਅਚਾਨਕ ਇੱਕ ਲੰਬੀ ਸਿਆਸੀ ਖਿੱਚੋਤਾਣ ਦੇ ਵਿਚਕਾਰ ਅਕਿਰਿਆਸ਼ੀਲ ਹੋ ਜਾਣਾ, ਅਨਐਕਟਿਵ ਹੋ ਜਾਣਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਉੱਘੜ ਕੇ ਸਾਹਮਣੇ ਆਉਣ ਲੱਗੀਆਂ। ਅਚਾਨਕ ਪੰਜਾਬ ਕੰਟੇਨਰ ਐਂਡ ਵੇਅਰ ਹਾਊਸ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਟ੍ਰੇਡ ਵਿੰਗ ਦੇ ਸਕੱਤਰ ਨੇ, ਜੁਆਇੰਟ ਸਕੱਤਰ ਨੇ, ਉਹਨਾਂ ਨੇ ਆਪਣਾ ਅਚਾਨਕ ਅਸਤੀਫਾ ਕੱਢ ਕੇ ਮੇਜ਼ ਤੇ ਰੱਖ ਦਿੱਤਾ। ਉਹ ਨੇ ਸਤਿੰਦਰ ਸਿੰਘ ਚੱਠਾ, ਉਹਨਾਂ ਦਾ ਧੂਰੀ ਦੇ ਨਾਲ ਸੰਬੰਧ ਹੈ। ਜਾਣਕਾਰ ਜੋ ਦੱਸਦੇ ਹੈ, ਉਹ ਦੱਸਦੇ ਹੈ ਕਿ ਸਤਿੰਦਰ ਸਿੰਘ ਚੱਠਾ ਆ ਜਿਹੜੇ, ਉਹ ਮੁੱਖ ਮੰਤਰੀ ਦੇ ਕਾਫੀ ਨੇੜੇ ਤੇੜੇ ਨੇ, ਕਿਉਂਕਿ ਧੂਰੀ ਦੇ ਵਿੱਚ ਤਾਂ ਹੋਰ ਵੀ ਬਹੁਤ ਲੋਕ ਸੀ, ਡਾਕਟਰ ਅਨਵਰ ਭਸੌੜ, ਹੋਰ ਬੜੇ ਲੋਕ ਸੀ ਜਿਹੜੇ ਲੱਗੇ ਹੋਏ ਸੀ ਲੰਬੇ ਸਮੇਂ ਤੋਂ ਕੰਮ ਕਰਨ ਦੇ ਲਈ, ਉਹਨਾਂ ਨੂੰ ਚੇਅਰਮੈਨੀਆਂ ਨਹੀਂ ਮਿਲੀਆਂ। ਚਲੋ ਇਹ ਪਾਰਟੀ ਦਾ ਪੈਰੋਗੇਟਿਵ ਹੈ, ਉਹਨੇ ਕਿਹਨੂੰ ਚੇਅਰਮੈਨੀ ਦੇਣੀ ਕਿਹਨੂੰ ਨਹੀਂ ਦੇਣੀ, ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਤੇ ਸਰਕਾਰ ਦਾ ਪੈਰੋਗੇਟਿਵ ਹੈ, ਉਹਨਾਂ ਦਾ ਅਧਿਕਾਰ ਖੇਤਰ ਹੈ। ਉਹਦਾ ਅਸਤੀਫਾ ਆਉਣਾ, ਅਸਤੀਫਾ ਕਿਉਂ ਆਇਆ? ਜੋ ਜਾਣਕਾਰੀ ਖਬਰਾਂ ਰਾਹੀਂ ਆ ਰਹੀ ਹੈ, ਮੈਂ ਚੱਠਾ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆਹ ਖਬਰ ਤੁਹਾਡੇ ਨਾਲ ਰਿਕਾਰਡ ਕਰਨ ਤੋਂ ਪਹਿਲਾਂ, ਤਾਂ ਉਹ ਕਿਸੇ ਰਸਤੇ 'ਚ ਜਾ ਰਹੇ ਨੇ, ਉਹ ਗੱਲ ਨਹੀਂ ਕਰ ਸਕੇ, ਕਹਿੰਦੇ ਵੀ ਰੋਕ ਕੇ ਕਰਾਂਗੇ। ਉਹਨਾਂ ਤੋਂ ਹੋਰ ਵੀ ਕੁੰਡੀਆਂ ਖੁਲ੍ਹਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਮਾਜਰਾ ਕੀ ਹੈ। ਪਰ ਜੋ ਜਾਣਕਾਰੀ ਆ ਰਹੀ ਹੈ, ਧੂਰੀ ਨਾਲ ਸੰਬੰਧਿਤ ਸੂਤਰ ਜੋ ਇਸ ਗੱਲ ਦੀ ਗਵਾਹੀ ਭਰਦੇ ਆ, ਉਹ ਇਹ ਕਹਿੰਦੇ ਆ ਕਿ ਚੱਠਾ ਹੋਰੀ ਦਿੱਲੀ ਦੀ ਦਖਲਅੰਦਾਜ਼ੀ ਤੋਂ ਦੁਖੀ ਸੀ। ਜੋ ਖਬਰ ਅਖਬਾਰਾਂ 'ਚ ਛਪੀ ਉਹ ਵੀ ਇਸ ਵੱਲ ਇਸ਼ਾਰਾ ਕਰਦੀ ਹੈ। ਜਾਣਕਾਰੀ ਦੇ ਮੁਤਾਬਕ ਜਿਹੜਾ ਸਤਿੰਦਰ ਸਿੰਘ ਚੱਠਾ ਨੇ ਜਿਹੜਾ ਗੱਲ ਕਹੀ ਹੈ, ਉਹਨਾਂ ਨੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਤੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਆਗੂਆਂ ਵੱਲੋਂ ਪੰਜਾਬ 'ਚ ਕੀਤੀ ਜਾ ਰਹੀ ਦਖਲਅੰਦਾਜ਼ੀ ਤੇ ਪਾਰਟੀ ਦੀਆਂ ਗਲਤ ਨੀਤੀਆਂ ਤੋਂ ਪਰੇਸ਼ਾਨ ਹੋ ਕੇ ਉਹਨਾਂ ਇਹ ਕਦਮ ਚੁੱਕਿਆ। ਜਾਣਕਾਰ ਦੱਸਦੇ ਆ ਕਿ ਚੱਠਾ ਕਹਿੰਦੇ ਨੇ ਕਿ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇ ਰਹੇ ਹਨ ਪਰ ਪਾਰਟੀ ਤੋਂ ਨਹੀਂ, ਯਾਨੀ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਉਹ ਪਾਰਟੀ 'ਚ ਤਾਂ ਰਹਿਣਗੇ ਪਰ ਪਾਰਟੀ ਦੇ ਉੱਤੇ। ਹੁਣ ਮਸਲਾ ਕੀ ਹੈ, ਇਹ ਇਸ਼ਾਰਾ ਕਿੱਥੋਂ ਆਇਆ ਹੋ ਸਕਦਾ ਆ? ਕੀ ਇਹ ਇਸ਼ਾਰਾ, ਮੈਂ ਨਹੀਂ ਕਹਿੰਦਾ ਕਿ ਇਦਾਂ ਹੀ ਹੈ, ਇਹ ਸਿਰਫ ਅੰਦਾਜ਼ਾ ਤੇ ਇਸ ਗੱਲ ਦਾ ਜਦੋਂ ਆਪਾਂ ਖੋਲ੍ਹ ਕੇ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਹ ਚੀਜ਼ ਨਿਕਲ ਰਹੀ ਹੈ ਕਿ ਕੀ ਇਹ ਇਸ਼ਾਰਾ ਸਤੌਜ ਵਾਲੀ ਸਰਕਾਰ ਦਾ ਹੈ, ਕੀ ਇਹ ਇਸ਼ਾਰਾ ਕਿਤੇ ਹੋਰ ਹੈ? ਕਿਉਂਕਿ ਸਤੌਜ ਵਾਲੇ ਸਰਕਾਰ ਹੈ ਜਿਹੜੀ, ਉਹ ਖੁਸ਼ ਨਹੀਂ ਦਿੱਲੀ ਦੀ ਦਖਲਅੰਦਾਜ਼ੀ ਤੋਂ। ਜਿਸ ਪ੍ਰਕਾਰ ਵੱਡੇ ਪੱਧਰ ਤੇ ਦਖਲਅੰਦਾਜ਼ੀ ਹੋਈ, ਜਿਸ ਪ੍ਰਕਾਰ ਲਗਾਤਾਰ ਮੁੱਖ ਮੰਤਰੀ ਨੂੰ ਹਟਾਉਣ ਦੀਆਂ ਚਰਚਾਵਾਂ ਚੱਲਦੀਆਂ ਰਹੀਆਂ, ਅਮਨ ਅਰੋੜਾ ਦਾ ਅਚਾਨਕ ਪ੍ਰਗਟ ਹੋ ਜਾਣਾ, ਕਿਉਂਕਿ ਇੱਕੋ ਹੀ ਜ਼ਿਲ੍ਹੇ 'ਚ ਦੋ ਵੱਡੇ ਆਗੂ ਹੋਣ ਤਾਂ ਟਸਕ ਤਾਂ ਰਹਿੰਦੀ ਹੋਈ ਹੈ ਨਾ। ਮੈਂ ਨਹੀਂ ਕਹਿੰਦਾ ਕਿ ਉਹਨਾਂ ਦੇ ਵਿੱਚ ਕੋਈ ਸਿਆਸੀ ਮਤਭੇਦ ਨੇ, ਪਰ ਹਿੱਤਾਂ ਦੇ ਟਕਰਾਅ ਤਾਂ ਸਾਹਮਣੇ ਆ ਹੀ ਜਾਂਦੇ ਨੇ। ਕੀ ਇਸ਼ਾਰਾ ਕਿਸੇ ਹੋਰ ਪਾਸਿਓਂ ਹੈ ਕਿ ਸ਼ੁਰੂਆਤ ਕਰ ਦਿੱਤੀ ਗਈ ਹੋਵੇ ਇੱਕ ਖਾਸ ਖੇਮੇ ਦੇ ਵੱਲੋਂ ਕਿ ਆਪਾਂ ਪ੍ਰੈਸ਼ਰਾਈਜ਼ ਕਰਨਾ ਸ਼ੁਰੂ ਕਰ ਦਈਏ, ਹਾਲਾਤਾਂ ਤੋਂ ਜਾਣੂ ਕਰਾਉਣਾ ਸ਼ੁਰੂ ਕਰ ਦਈਏ ਤੇ ਕੱਲ੍ਹ ਲੋਕਾਂ 'ਚ ਇਹ ਗੱਲ ਜਾ ਕੇ ਕਹਿਣ ਜੋਗੇ ਹੋਵਾਂਗੇ ਕਿ ਭਾਈ ਅਸੀਂ ਤਾਂ ਉਦੋਂ ਹੀ ਵਿਰੋਧ ਕਰਦੇ ਸੀ ਤੇ ਹੁਣ ਸਾਨੂੰ ਤੁਸੀਂ ਐਵੇਂ ਨਾ ਕਰੋ, ਨਕਾਰੋ ਨਾ, ਕਿਉਂਕਿ ਅਸੀਂ ਤਾਂ ਦਿੱਲੀ ਦੀ ਦਖਲਅੰਦਾਜ਼ੀ ਤਾਂ ਇੱਥੋਂ ਤੱਕ ਹੈ ਕਿ ਕੋਈ ਮੰਤਰੀ ਪ੍ਰੈਸ ਦੇ ਅੰਦਰ ਮੀਡੀਆ ਦੇ ਨਾਲ ਊੜਾ ਐੜਾ ਵੀ ਨਹੀਂ ਪੜ੍ਹ ਕੇ ਸੁਣਾ ਸਕਦਾ, ਇਹ ਯਾਨੀ ਕਿ ਇੰਨੀ ਪਾਬੰਦੀ ਹੈ। ਸਲਾਮ ਦੁਆ ਵੀ ਨਹੀਂ ਕਰ ਸਕਦਾ ਕਿਸੇ ਪੱਤਰਕਾਰ ਦੇ ਨਾਲ, ਇੰਨੀ ਪਾਬੰਦੀ ਹੈ ਦਿੱਲੀ ਦੀ। ਦਿੱਲੀ ਤੋਂ ਆਈਆਂ ਹੋਈਆਂ ਟੀਮਾਂ ਮੱਕੜ ਜਾਲ ਪਾ ਕੇ ਬੈਠੀਆਂ ਨੇ, ਜਿਸ ਕਰਕੇ ਪੰਜਾਬ ਦਾ ਬੁਰਾ ਹਾਲ ਹੈ। ਤੁਸੀਂ ਅੰਦਾਜ਼ਾ ਲਾ ਲਓ ਕਿ ਕੋਈ ਅਫਸਰ ਕੰਮ ਕਰਕੇ ਰਾਜ਼ੀ ਨਹੀਂ, ਉਹਨੂੰ ਪਤਾ ਹੀ ਨਹੀਂਗਾ ਕਿ ਮੈਂ ਜੇ ਕੰਮ ਕਰਨਾ ਹੈ ਕਿਹਦੇ ਕਹਿਣ ਤੇ ਕਰਨਾ ਹੈ, ਕਿਹਦੇ ਕਹਿਣ ਤੇ ਨਹੀਂ ਕਰਨਾ। ਸੱਤਾ ਦਾ ਸ਼ਕਤੀ ਕੇਂਦਰ ਹੀ ਨਹੀਂ ਪਤਾ ਲੱਗ ਰਿਹਾ। ਕੀ ਇਹ ਇਸ਼ਾਰਾ ਭਗਵੰਤ ਮਾਨ ਦਾ? ਕੀ ਭਗਵੰਤ ਮਾਨ ਨੇ ਅੱਖ ਦੱਬੀ ਤੇ ਅਸਤੀਫਾ ਆ ਗਿਆ? ਜੇਕਰ ਇਹ ਹੈ ਤਾਂ ਇਹ ਚੀਜ਼ ਬੜੀ ਬਾਖੂਬੀ ਅੱਗੇ ਜਾ ਕੇ ਸਪਸ਼ਟ ਹੋਏਗੀ, ਜਾਂ ਇਹ ਚੀਜ਼ ਬੜੀ ਬਖੂਬੀ ਉੱਭਰ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਸੱਤਾ ਦੀਆਂ ਸ਼ਕਤੀਆਂ ਤੇ ਸੱਤਾ ਦੇ ਕੇਂਦਰ ਨੂੰ ਲੈ ਕੇ ਲੜਾਈ ਕਾਫੀ ਵੱਡੇ ਪੱਧਰ ਤੇ ਹੈ। ਪੰਜਾਬ ਵਰਸਸ ਦਿੱਲੀ ਆਮ ਆਦਮੀ ਪਾਰਟੀ ਦੇ ਵਿੱਚ ਚੱਲ ਰਿਹਾ ਹੈ। ਆਉਂਦੇ ਦਿਨਾਂ ਦੇ ਵਿੱਚ ਇੱਕ ਵੱਡਾ ਪਟਾਕਾ ਕਹਿ ਸਕਦੇ ਹਾਂ। ਇਸ ਅਸਤੀਫੇ ਨੂੰ ਸ਼ਰੇਆਮ ਆਮ ਆਦਮੀ ਪਾਰਟੀ ਦੀ ਦਿੱਲੀ ਜਿਹੜੀ ਇਕਾਈ ਕਹਿ ਲਈਏ, ਦਿੱਲੀ ਕੇਂਦਰ ਹੈ ਜਿਹੜਾ ਪਾਰਟੀ ਦਾ, ਦਿੱਲੀ ਹਾਈ ਕਮਾਂਡ ਹੈ, ਉਹਦੇ ਖਿਲਾਫ ਭਗਵੰਤ ਮਾਨ ਦੀ ਬਗਾਵਤ ਵਜੋਂ ਵੇਖਿਆ ਜਾ ਸਕਦਾ ਹੈ। ਇਹਦੇ 'ਚ ਕੋਈ ਦੋ ਰਾਏ ਬਾਕੀ ਨਹੀਂ ਹੈ। ਆਮ ਆਦਮੀ ਪਾਰਟੀ ਸਹਿੰਦਿਆਂ ਸਹਿੰਦਿਆਂ ਕੁਝ ਕੁ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਨੇ। ਆਉਂਦੇ ਦਿਨਾਂ 'ਚ ਪਟਾਕੇ ਕਾਫੀ ਵੱਡੇ ਵੀ ਪੈ ਸਕਦੇ ਹੈ ਤੇ ਦਿੱਲੀ ਤੇ ਪੰਜਾਬ ਦੀ ਲੜਾਈ ਬਣਾ ਕੇ ਕੁਝ ਆਗੂ ਬਚਣ ਦੀ ਕੋਸ਼ਿਸ਼ ਕਰਨਗੇ। ਮਲਾਈ ਮਲੂਈ ਖਾਣ ਤੋਂ ਬਾਅਦ ਕੁਝ ਆਗੂ ਬਚਣ ਦੀ ਕੋਸ਼ਿਸ਼ ਕਰਨਗੇ, ਜਿਵੇਂ ਬਾਗੀ ਧੜੇ ਨੇ ਕੀਤਾ ਨਾ ਅਕਾਲੀ ਦਲ 'ਚ ਕਿ ਉਸ ਸਮੇਂ ਮਲਾਈ ਖਾਂਦੇ ਰਹੇ ਤੇ ਅੱਜ ਆ ਕੇ ਉਹ ਸਾਰੇ ਚਲੋ ਹੁਣ ਅਕਾਲ ਤਖਤ ਤੇ ਗਏ। ਇਹ 'ਚ ਤਾਂ ਹੁਣ ਕੋਈ ਦੋ ਰਾਏ ਨਹੀਂ ਕਿ ਉਹਨਾਂ ਨੇ ਸੱਤਾ ਦਾ ਨਿੱਘ ਭੋਗਿਆ ਉਸ ਸਮੇਂ। ਉਸ ਸਮੇਂ ਕਹਿ ਦਿੰਦੇ ਕਿ ਭਾਈ ਸੁਖਬੀਰ ਸਿੰਘ ਗਲਤ ਕਰਦਾ ਨਹੀਂ, ਆਹ ਕੰਮ ਬੰਦ ਕਰ, ਅਸੀਂ ਚੱਲੇ। ਸਵਾਦ ਤਾਂ ਤਾਂ ਸੀ, ਪਰ ਉਹਨਾਂ ਨੇ ਨਹੀਂ ਕੀਤਾ ਐਵੇਂ। ਉਵੇਂ ਹੁਣ ਕੁਛ ਐਂ ਲੱਗਦਾ ਕਿ ਪੰਜਾਬ ਵਰਸਸ ਦਿੱਲੀ ਕਰਕੇ ਕੁਝ ਲੋਕ ਬਚ ਕੇ ਸੇਫ ਨਿਕਲਣ ਦੀ ਕੋਸ਼ਿਸ਼ 'ਚ ਹੋਣਗੇ। ਇਹ ਗੱਲ ਇਸ ਵੱਲ ਜ਼ਿਆਦਾ ਇਸ਼ਾਰਾ ਕਰਦੀ ਹੈ, ਕਿਉਂਕਿ ਇਹ ਐਡੇ ਸੌਖੇ ਤਰੀਕੇ ਦੇ ਨਾਲ ਇਹ ਗੱਲ ਨਹੀਂ ਆਈ ਹੋ ਸਕਦੀ।